ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਇਹ ਵੀਡੀਓ ਹੈਗੀ ਸਵੇਰ ਦੀ, ਆਪਾਂ ਲਿਆਂਦੀ ਹੈ ਜੀ ਨਵੀਂ ਗੱਡੀ, ਮਾਰਨਿੰਗ ਟਾਈਮ ਦੀ ਹੈ। ਮੈਂ ਇੱਥੇ ਨਹੀਂ ਹੈਗੀ ਸੀ, ਇਹ ਪਿੱਛੋਂ ਵੀਡੀਓ ਕਲਿੱਪ ਬਣਾਈ ਹੋਈ ਸੀਗੀ, ਉਹ ਆਪਾਂ ਬਲੌਗ ਦੇ ਨਾਲ ਜਿਹੜੀ ਹੈਗੀ ਜੋੜਤੀ। ਤੇ ਮੈਂ ਪਿੰਡ ਗਈ ਹੋਈ ਸੀਗੀ, ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ ਹਨਾ ਵੀ ਮੇਰੇ ਭਰਾ ਦਾ ਵਿਆਹ ਸੀਗਾ। ਗੱਲ ਤਾਂ ਪਹਿਲਾਂ ਚੱਲਦੀ ਸੀਗੀ ਜੀ, ਇਹ ਨਹੀਂ ਸੀ ਪਤਾ ਵੀ ਇੰਨੀ ਜਲਦੀ ਲਿਆਵਾਂਗੇ। ਤੇ ਦੇਖੀ ਪਾਖੀ ਸੀਗੀ, ਆਪਣੇ ਜਾਣ ਪਹਿਚਾਣ ਚੋਂ ਹੀ ਜਿਹੜੀ ਹੈਗੀ ਗੱਡੀ ਹੈਗੀ ਹੈ। ਤੇ ਚਲੋ ਜੀ, ਪਹਿਲਾਂ ਸਾਡੀ ਥਾਰ ਲੈਣ ਦੀ ਸਲਾਹ ਸੀਗੀ, ਫਿਰ ਕੈਂਸਲ ਕਰਤਾ, ਕਿਉਂਕਿ ਉਹਦੀ ਜਿਹੜੀ ਸੀਟ ਚੱਕ ਕੇ ਪਿੱਛੇ ਬੈਠਦੇ ਆ, ਉਹਦੇ ਕਰਕੇ ਔਖਾ ਜਿਹਾ ਲੱਗਦਾ ਜੀ। ਫਿਰ ਚਲੋ ਜਦੋਂ ਰਾਏ ਲਈ ਇੱਕ ਦੋ ਭੈਣ ਭਾਈਆਂ ਦੀ, ਕਹਿੰਦੇ ਠੀਕ ਨਹੀਂ ਆਉਣਾ ਹੈਗਾ, ਫਿਰ ਚਲੋ ਅਸੀਂ ਇਹ ਵਾਲੀ ਗੱਡੀ ਲੈ ਲਈ। ਚਲੋ ਇਹ ਵਰਨਾ ਗੱਡੀ ਹੈ ਵਧੀਆ। ਪਹਿਲਾਂ ਜਿਹੜੀ ਆਪਣੇ ਹੈਗੀ ਹੈ ਜੀ ਮਰੂਤੀ ਕਾਰ ਹੈ, ਸਾਡੀ ਪਹਿਲੀ ਗੱਡੀ ਤੀਗੀ ਜਦੋਂ ਦੀ ਮੈਂ ਆਈ ਹਾਂ ਸੀ ਇੱਥੇ, ਪਹਿਲੀ ਗੱਡੀ ਮਰੂਤੀ ਗੱਡੀ ਲੈਤੀ ਤੀ, ਉਹ ਵੀ ਆਪਣੇ ਘਰੇ ਹਜੇ ਹੈਗੀ ਹੈ। ਤੇ ਚਲੋ ਬੱਚਿਆਂ ਨੂੰ ਐ ਹੁੰਦਾ ਜੀ ਹੋਰ ਗੱਡੀ ਲਓ। ਬਾਕੀ ਜਿਹੜਾ ਹੈਗਾ ਜੀ ਇਹ ਬਿਲਕੁਲ ਘੱਟ ਚੱਲੀ ਹੋਈ ਗੱਡੀ ਹੈ, ਥੋੜਾ ਟਾਈਮ ਹੀ ਹੋਇਆ ਸੀਗਾ ਲੈਤਿਆਂ ਨੂੰ, ਸਾਡੇ ਆਪਦਿਆਂ ਨਹੀਂ ਕਿਸੇ ਨੇ ਲਈ ਸੀਗੀ ਹੈ ਨਾ, ਤੇ ਨੇੜੇ ਦਿਆਂ ਨਹੀਂ, ਉਹਨਾਂ ਤੋਂ ਦੇਖ ਪਾਖ ਕੇ ਹੀ ਉਹ ਬੇਟਾ ਚਲਿਆ ਗਿਆ ਸੀਗਾ ਸਾਡਾ ਕੈਨੇਡਾ, ਤੇ ਉਹਨਾਂ ਤੋਂ ਹੀ ਲਈ ਹੈ ਆਪਾਂ ਨੇ। ਬਹੁਤ ਵਧੀਆ ਗੱਡੀ ਹੈ, ਥੋੜੀ ਚੱਲੀ ਹੋਈ ਹੈ, ਨਵੀਂ ਹੋਈ ਹੈ ਬਿਲਕੁਲ। ਵੱਡੀ ਗੱਲ ਹੈ ਜੀ ਜਿਹੜੀ ਜਾਣ ਪਹਿਚਾਣ ਚੋਂ ਮਿਲੀ ਹੈ। ਚਲੋ ਜੀ, ਪਰਮਾਤਮਾ ਜੀ ਦਾ ਲੱਖ ਲੱਖ ਸ਼ੁਕਰੀਆ ਅਦਾ ਕਰਦੇ ਹਾਂ। ਆਪਾਂ ਇੰਨੇ ਜੋਗੇ ਹੈ ਨਹੀਂ ਸੀਗੇ, ਪਰਮਾਤਮਾ ਜੀ ਨੇ ਬਹੁਤ ਕੁਛ ਦਿੱਤਾ ਹੈ।
ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਮੈਂ ਧੋ ਰਹੀ ਸੀ ਕੱਪੜੇ, ਮਸ਼ੀਨ 'ਚ ਪਾਏ ਹੋਏ ਤੇ ਮੈਂ ਕਿਹਾ ਹੁਣ ਸੁੱਕਣੇ ਪਾ ਜਾਂਦੀ ਹਾਂ ਵੀ ਚੱਲ ਸੁੱਕ ਜਾਣਗੇ। ਅਸੀਂ ਜਾ ਰਹੇ ਹਾਂ ਤੇ ਮੱਥਾ ਟੇਕਣ ਜਾ ਰਹੇ ਹਾਂ ਆਪਾਂ ਹਨਾ ਆਪਣੇ ਗੁਰਦੁਆਰਾ ਸਾਹਿਬ, ਨਾਲੇ ਡੇਰਿਆਂ 'ਚ ਜਾਵਾਂਗੇ ਤੇ ਫਿਰ ਗੱਲ ਕਰਦੇ ਹਾਂ ਆਪਾਂ। ਮੈਂ ਕੱਪੜੇ ਸੁੱਕਣੇ ਪਾ ਲਾਂ। ਆਪਾਂ ਚੁੰਨੀ ਚੱਕ ਲਈਏ ਜੀ, ਨਾਲੇ ਤੌਲ, ਜਿਹੜਾ ਕੰਮ ਹੋ ਜਾਏ ਉਹਦੇ ਵਰਗੀ ਰੀਸ ਨਹੀਂ। ਆਪਾਂ ਨੇ ਸਾਰਿਆਂ ਨੂੰ ਪਤਾ ਹੀ ਹੈ ਨਾ, ਨਵੀਂ ਗੱਡੀ ਲੈਤੀ ਹੈਗੀ ਅੱਜ ਆਪਾਂ। ਪਹਿਲਾਂ ਸਭ ਤੋਂ ਪਹਿਲਾਂ, ਕਿਉਂਕਿ ਮੈਂ ਪਿੰਡ ਸੀਗੀ ਜਦੋਂ ਗੱਡੀ ਲਈ ਸੀਗੀ, ਤੇ ਪਿੰਡ ਸੀਗੀ ਮੈਂ, ਵਿਆਹ ਸੀਗਾ ਮੇਰੇ ਭਰਾ ਦਾ ਹਨਾ, ਉਧਰੋਂ ਬਾਅਦ ਚੋਂ ਲੇਟ ਹੀ ਆਈ ਹਾਂ ਮੈਂ। ਆਉਣ ਸਾਰ ਪਹਿਲਾਂ ਆਪਾਂ ਸਾਰੇ ਗੱਡੀ ਗੁਰਦੁਆਰਾ ਸਾਹਿਬ ਜਾਵਾਂਗੇ, ਡੇਰਿਆਂ 'ਚ ਜਾਵਾਂਗੇ, ਆਪਾਂ ਮੱਥਾ ਟੇਕ ਕੇ ਆਵਾਂਗੇ। ਹੁਣ ਆਪਾਂ ਚੱਲਦੇ ਹਾਂ ਜੀ ਮੱਥਾ ਟੇਕਣ, ਕਿੱਥੇ ਕਿੱਥੇ ਜਾਵਾਂਗੇ ਆਪਾਂ ਹਨਾ, ਤੁਹਾਡੇ ਨਾਲ ਵੀ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਆਹ ਸੀਟ ਤੇ ਡੱਬਾ ਧਰਦਾ, ਖੜ ਜਾ।
ਆ ਜਾਓ, ਚੌਲ ਲੈ ਕੇ ਜਾਂਦੇ ਆ ਜੀ। ਮੈਂ ਆਹ ਪਤਾਸੇ ਮੈਨੂੰ ਫੜਾ ਦਿਓ, ਇਹ ਹਰਸ ਨੇ ਮੱਥਾ ਟੇਕਣੇ ਨੇ। ਚੌਲ ਲੈ ਕੇ ਜਾਵਾਂਗੇ ਬਾਬਾ ਕਾਲਾ ਮਹਿਰ ਜੀ ਦੇ, ਚੌਲਾਂ ਦਾ ਮੱਥਾ ਟੇਕਦਾ ਹੈਗਾ। ਚਲੋ ਨਾਲ ਲੈ ਚੱਲਦੇ ਹਾਂ। ਹੱਥ ਨਾਲ ਹੀ ਪਾ ਲਓ, ਲੈ ਮੈਂ ਪਾਵਾਂ। ਆਹ ਥੈਲੀ ਕਰੋ ਚੌੜੀ। ਕੋਈ ਨਹੀਂ ਕੋਈ ਨਹੀਂ,
ਵਧੀਆ ਚੰਗੇ ਹੁੰਦੇ।
ਬਸ ਇੰਨੇ ਕੁ ਬਹੁਤ ਨੇ, ਉੱਥੇ ਤਾਂ ਮੱਥਾ ਹੀ ਟੇਕਣਾ। ਆਹ ਡੱਬਾ ਅੰਦਰ ਧਰਿਓ। ਮੰਮੀ ਵੀ ਜਾਊਗੀ ਨਾਲ, ਅਸੀਂ ਪਹਿਲਾਂ ਗੇਟ ਲਾ ਦਈਏ। ਮਸ਼ੀਨ ਚੱਲਦੀ, ਇੱਕ ਵਾਰੀ ਹੋਰ ਮੋੜ ਜਾਂਦੀ ਹਾਂ ਮੈਂ ਮਸ਼ੀਨ ਨੂੰ। ਕੱਪੜਿਆਂ ਦਾ ਵੀ ਜਿਹੜੇ ਹੈਗੇ ਬਹੁਤ ਜ਼ਿਆਦਾ ਧੋਣ ਵਾਲੇ ਤੇ ਵਿਆਹ ਕਰਕੇ ਕੱਪੜੇ, ਚੱਲ ਕੇ ਆਪੇ ਖੜ ਜੂਗੀ। ਉਹ ਮੂਹਰੋਂ ਬੈਠਦੀ ਹੈ ਮੰਮੀ। ਚਾਬੀ ਨਾਲ ਹੀ ਲੈ ਜਾਂਗੇ। ਲੋਕ ਦੀ ਮੱਝ ਨੂੰ ਕੱਖ ਵਗੈਰਾ ਪਾ ਤੇ ਖੁੱਲੇ ਜੇ। ਵੈਸੇ ਤਾਂ ਬਾਪੂ ਜੀ ਹੈਗੇ ਆ ਘਰੇ, ਕਈ ਵਾਰੀ ਖੇਤ ਵਗੈਰਾ ਚਲੇ ਜਾਂਦੇ ਆ ਨਾ, ਫਿਰ ਔਖਾ ਹੋ ਜਾਂਦਾ। ਇਹਦਾ ਬਾਹਰੋਂ ਵੀ ਲੋਕ ਲੱਗਦਾ, ਅੰਦਰੋਂ ਵੀ ਲੋਕ ਲੱਗਦਾ, ਇਹਦੇ ਕਰਕੇ ਸੌਖਾ ਵੀ ਹੈਗਾ ਸਾਨੂੰ। ਆ ਜਾਓ। ਬੜਾ ਹਰਸ, ਪਹਿਲਾਂ ਪਰਮਾਤਮਾ ਜੀ ਦਾ ਸ਼ੁਕਰੀਆ ਅਦਾ ਕਰਾਂਗੇ, ਹਨਾ।
ਲਓ ਜੀ, ਘਰੋਂ ਆਪਾਂ ਚੱਲ ਪਏ। ਹੁਣ ਆਪਾਂ ਪਹਿਲਾਂ ਜਾਵਾਂਗੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਸ਼ਹੀਦ ਸਰ ਸਾਹਿਬ, ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ। ਦੇਖੋ, ਸਾਡੇ ਪਿੰਡ ਵਿੱਚ ਦੀ ਚੱਲੇ ਹਾਂ ਆਪਾਂ, ਕਿਉਂਕਿ ਆਪਣੇ ਪਿੰਡ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੈ ਜੀ, ਇੱਕੋ ਹੀ ਗੁਰਦੁਆਰਾ ਸਾਹਿਬ ਹੈ। ਅਤੇ ਇਹ ਬਹੁਤ ਵਧੀਆ ਭਾਗਾਂ ਵਾਲੀ ਗੱਲ ਹੈ ਸਾਡੇ ਲਈ ਅਤੇ ਸਾਡੇ ਪਿੰਡ ਲਈ ਬਹੁਤ ਵੱਡੀ ਭਾਗਾਂ ਵਾਲੀ ਗੱਲ ਹੈ ਜਿੱਥੇ ਇੱਕ ਗੁਰਦੁਆਰਾ ਸਾਹਿਬ ਹੈ, ਹੈ ਨਾ। ਅਤੇ ਸਾਰਾ ਨਗਰ ਰਲ ਮਿਲ ਕੇ ਜਿਹੜਾ ਹੈਗਾ ਸੇਵਾ ਵੀ ਕਰਦਾ ਬਹੁਤ ਜ਼ਿਆਦਾ। ਹਰੇਕ ਦਸਵੀਂ ਨੂੰ ਆਪਣੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਹੁੰਦੇ ਆ। ਪਹਿਲਾਂ ਆਪਾਂ ਮੱਥਾ ਟੇਕਦੇ ਹਾਂ ਜੀ। ਹੁਣ ਆਪਾਂ ਪਹੁੰਚ ਗਏ ਹਾਂ ਇੱਥੇ। ਮੰਮੀ, ਮੈਂ, ਹਰਸ ਅਤੇ ਕੁਲਵਿੰਦਰ ਜੀ ਚਾਰੇ ਜਾਣੇ ਆਏ ਹਾਂ ਅਸੀਂ। ਫਿਰ ਅਸੀਂ ਹੋਰ ਪਾਸੇ ਵੀ ਜਾਣਾ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ।
ਗੁਰੂ ਦੇ ਘਰ ਵਿੱਚ ਆ ਕੇ ਜੀ ਰੂਹ ਨੂੰ ਵੀ ਜਿਹੜਾ ਹੈਗਾ ਸਕੂਨ ਮਿਲਦਾ ਆ। ਬਾਕੀ ਪਰਮਾਤਮਾ ਦੇ ਉੱਪਰ ਹੀ ਛੱਡਦੀ ਹੁੰਦੀ ਹਾਂ ਮੈਂ ਆਪਦੀ ਜ਼ਿੰਦਗੀ ਦੇ ਸਾਰੇ ਫੈਸਲੇ। ਪਰਮਾਤਮਾ ਜੀ ਅੱਗੇ ਅਰਦਾਸ ਕਰਦੀ ਹੁੰਦੀ ਹਾਂ ਵੀ ਜਿੱਦਾਂ ਤੁਹਾਨੂੰ ਸਹੀ ਲੱਗੇ ਉਹੀ ਫੈਸਲਾ ਜਿਹੜਾ ਹੈਗਾ ਮੇਰਾ ਲਿਓ। ਮੈਂ ਆਪਦੇ ਆਪ ਕਦੇ ਕੋਈ ਫੈਸਲੇ ਨਹੀਂ ਕੀਤੇ ਅਤੇ ਨਾ ਹੀ ਕਦੇ ਕਿਸੇ ਦੀ ਰਾਏ ਲਈ ਹੈ। ਮੈਂ ਸਿਰਫ ਪਰਮਾਤਮਾ ਜੀ 'ਤੇ ਹੀ ਛੱਡਦੀ ਹੁੰਦੀ ਹਾਂ ਹਰ ਇੱਕ ਆਪਦੀ ਜ਼ਿੰਦਗੀ ਦੀ ਕੋਈ ਵੀ ਗੱਲਬਾਤ। ਪਰਮਾਤਮਾ ਜੀ ਨੇ ਬਹੁਤ ਕੁਛ ਦਿੱਤਾ ਜੀ, ਉਮੀਦ ਤੋਂ ਜ਼ਿਆਦਾ ਦਿੱਤਾ ਜੀ। ਅਤੇ ਮਿਹਨਤ ਕਰਦੇ ਰਹੋ ਸਹੀ ਤਰੀਕੇ ਨਾਲ, ਹੈ ਨਾ, ਪਰਮਾਤਮਾ ਕਦੇ ਕੁਛ ਲੁਕੋ ਕੇ ਨਹੀਂ ਰੱਖੂਗਾ। ਲਓ ਜੀ, ਹੁਣ ਆਪਾਂ ਪਹੁੰਚ ਗਏ ਬਾਬਾ ਕਾਲਾ ਮਹਿਰ ਜੀ, ਹੈ ਨਾ। ਇੱਥੇ ਜਿਹੜਾ ਬਾਬਾ ਕਾਲਾ ਮਹਿਰ ਜੀ ਸੰਧੂ, ਇੱਥੇ ਆਪਣੇ ਦੂਜ ਦਾ ਮੱਥਾ ਟਿਕਦਾ ਹੈ ਜੀ। ਜਦੋਂ ਕੋਈ ਮੱਝ ਵਗੈਰਾ ਸੂੰਦੀ ਹੈ, ਆਪਣੀ ਸੁੱਚ ਜਿਹੜੀ ਹੈਗੀ ਇੱਥੇ ਮੱਥਾ ਟੇਕ ਕੇ ਹੀ ਖੁੱਲ੍ਹ ਜਾਂਦੀ ਹੈ ਦੂਜ ਵਾਲੇ ਦਿਨ। ਵੈਸੇ ਆਪਣੇ ਦੀਵਾਲੀ ਤੋਂ ਬਾਅਦ ਜਿਹੜਾ ਹੈਗਾ ਮੇਲਾ ਵੀ ਹੁੰਦਾ, ਟਿੱਕਾ ਭਾਈ ਦੂਜ, ਬਾਬਾ ਕਾਲਾ ਮਹਿਰ ਸੰਧੂ ਜੀ।
ਇਹ ਮਾਰਦੇ ਨੇ ਇੱਕ ਦੂਜੇ ਨੂੰ ਫਿਰ ਡਰਦੇ ਨੇ। ਆਹ ਆਹ ਤੇਜ਼ ਹੈਗਾ, ਆਹ ਦੇਖੋ ਤਾਂ ਡਰ ਗਿਆ। ਆ ਜਾਓ, ਹੱਥ ਧੋ ਲਾ ਮਾੜੇ ਜਿਹੇ ਹੱਥ। ਟੈਂਕੀ ਧਰੀ ਹੋਈ ਆ ਉਹ ਮੈਨੂੰ ਲੱਗਦਾ।
ਪਾਣੀ ਦਾ ਤਾਂ ਸਾਧਨ ਹੈ, ਕੁਛ ਮਰਜ਼ੀ ਲਾ ਦੇ ਬਾਬਾ।
ਆਹ ਸਮਾਧ ਪਹਿਲਾਂ ਨਹੀਂ ਸੀ, ਹੁਣ ਲਾਈ ਹੈਗੀ ਆਹ।
ਨਹੀਂ, ਮੱਥਾ ਤਾਂ ਬਹੁਤ ਚਿਰ ਦਾ ਟਿਕਦਾ ਉਹਨਾਂ ਦਾ।
ਉਹ ਸਾਹਮਣੇ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਦਿਖਦਾ ਜੀ, ਦੇਖੋ ਦੂਰੋਂ ਕਿੰਨਾ ਸੋਹਣਾ ਲੱਗਦਾ। ਖੇਤਾਂ ਦੇ ਵਿੱਚ ਹਰਿਆ ਭਰਿਆ ਖੇਤ ਨੇਗੇ, ਕਣਕਾਂ ਜਿਹੜੀਆਂ ਹੈਗੀਆਂ ਬਹੁਤ ਸੋਹਣੀਆਂ ਹੋਈਆਂ ਹੋਈਆਂ ਨੇ। ਹੁਣ ਆਪਾਂ ਚੱਲੇ ਆਂ ਜੀ ਬਾਬਾ ਕੱਸੀ ਵਾਲਾ ਡੇਰਾ, ਤੇ ਹੁਣ ਆਪਾਂ ਇੱਥੇ ਮੱਥਾ ਟੇਕਾਂਗੇ ਬਾਬਾ ਰੇਲੂ ਰਾਮ ਜੀ, ਹਨਾ। ਤੇ ਇਹ ਵੀ ਖੇਤਾਂ ਦੇ ਵਿੱਚ ਡੇਰਾ ਹੈਗਾ, ਆਹ ਦੇਖੋ। ਕਿਉਂਕਿ ਹੁਣ ਘਰੋਂ ਤੁਰੇ ਆ ਜੀ, ਸਾਰੇ ਕਿਤੇ ਮੱਥਾ ਟੇਕ ਜਾਂਗੇ। ਵਾਰ-ਵਾਰ ਜਿਹੜਾ ਹੈਗਾ ਘਰੋਂ ਨਿਕਲਣਾ ਵੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਤੇ ਕਿਉਂਕਿ ਮੈਨੂੰ ਫਿਰ ਵਹਿਮ ਰਹਿੰਦਾ ਆ, ਜਿੰਨਾ ਚਿਰ ਮੈਂ ਸਾਰੇ ਕਿਤੇ ਮੱਥਾ ਨਾ ਟੇਕਾਂ ਜੀ, ਮਨ 'ਤੇ ਜਿਵੇਂ ਭਾਰ ਜਿਹਾ ਰਹਿੰਦਾ ਹੈ ਨਾ, ਅਤੇ ਕੁਛ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਰਹਿੰਦਾ, ਕਿਉਂਕਿ ਘਰ ਜਾਣਾ ਵੀ ਚਾਹੀਦਾ ਜੀ ਜਦੋਂ ਆਪਾਂ ਹੈ ਨਾ ਪਰਮਾਤਮਾ ਜੀ ਦੇ ਘਰ ਦੇ ਵਿੱਚ ਪਹਿਲਾਂ ਜਾਣਾ ਚਾਹੀਦਾ ਆਪਾਂ ਨੂੰ। ਹੁਣ ਆਪਾਂ ਚੱਲੇ ਹਾਂ ਜੀ ਬਾਬਾ ਡੇਰਾ ਬਾਬਾ ਕੱਸੀ ਵਾ ਸੌਰੀ ਝਾੜੀ ਵਾਲਾ, ਤੇ ਹੁਣ ਆਪਾਂ ਇੱਥੇ ਆ ਗਏ ਹਾਂ।
ਜਿਹੜੇ ਹੈਗੇ ਘੰਟਾ ਡੇਢ ਘੰਟਾ ਲੱਗ ਗਿਆ ਸਾਨੂੰ। ਅਸੀਂ ਸ਼ਾਂਤੀ ਨਾਲ ਸਾਰੇ ਕਿਤੇ ਮੱਥਾ ਵਗੈਰਾ ਟੇਕਿਆ। ਹੁਣ ਆਪਾਂ ਕਿਉਂਕਿ ਡੇਰੇ, ਸਾਡੇ ਡੇਰਿਆਂ ਦੇ ਵਿੱਚ ਵੀ ਇੱਥੇ ਬਹੁਤ ਜ਼ਿਆਦਾ ਵਧੀਆ ਜਿਹੜੀ ਹੈਗੀ ਭਗਤੀ ਕੀਤੀ ਹੋਈ ਹੈ ਬਾਬਾ ਜੀਆਂ ਦੀ, ਬਹੁਤ ਜ਼ਿਆਦਾ ਸ਼ਕਤੀ ਹੈਗੀ। ਹੁਣ ਆਪਾਂ ਇੱਥੇ ਬਾਬਾ ਜੀ ਦੇ ਮੱਥਾ ਟੇਕਾਂਗੇ। ਇਹ ਦੇਖੋ ਅੰਦਰੋਂ ਮੇਨ ਸਮਾਧਾਂ। ਡੇਰੇ ਦੇ ਵਿੱਚ ਜਿਹੜਾ ਹੈਗਾ ਕੰਮ ਵੀ ਚੱਲਦਾ ਜੀ, ਬਹੁਤ ਟਾਈਮ ਤੋਂ ਕੰਮ ਚੱਲ ਰਿਹਾ, ਕਿਉਂਕਿ ਕੰਮ ਜਿਹੜੇ ਹੈਗੇ ਨੇ ਵੱਡੇ ਹੁੰਦੇ ਆ, ਹਨਾ। ਹੁਣ ਆਪਾਂ ਹਨੂੰਮਾਨ ਜੀ ਦੇ ਮੱਥਾ ਟੇਕਾਂਗੇ। ਇੱਥੇ ਸ਼ਿਵ ਜੀ ਮੰਦਿਰ ਵੀ ਬਣਿਆ ਹੋਇਆ ਹੈ ਨਾ, ਧੂਣੇ ਤੇ ਵੀ ਮੱਥਾ ਟੇਕਾਂਗੇ ਜੀ। ਇਹ ਦੇਖੋ ਇੱਧਰ ਸਮਾਨ ਪਿਆ, ਕੰਮ ਚੱਲਦਾ ਆ। ਬਹੁਤ ਵਧੀਆ ਜਿਹੜੀ ਹੈਗੀ ਜਗ੍ਹਾ ਬਣ ਰਹੀ ਹੈ। ਹੁਣ ਆਪਾਂ ਚੱਲੇ ਆ ਘਰ ਨੂੰ ਵਾਪਸ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ, ਹੁਣ ਆਪਾਂ ਪਹੁੰਚ ਗਏ ਆ ਘਰੇ। ਸਾਰੇ ਕਿਤੇ ਮੱਥੇ ਟੇਕ ਆਏ, ਬਾਰਾਂ ਵੱਜ ਗਏ ਨੇ। ਪਹਿਲਾਂ ਗੇਟ ਖੋਲਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।